ਜਿੰਨੀ ਵੀ
ਬਣਾ ਲੇਗਾ?
ਸੰਗਤ ਇੱਥੇ ਬੈਠੀ ਹੈ, ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਇੱਥੋਂ ਬੋਲ ਕੇ ਫਿਰ ਸਾਰੀ ਹੌਲੀ ਹੌਲੀ ਬੰਦਿਆਂ ਦਾ ਹੀ ਬੰਦੇ। ਅੱਗੇ ਜਾ ਕੇ ਸਾਰੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਆਪਾਂ ਸਾਂਝੀ ਕਰਾਂਗੇ। ਕਹਿੰਦੇ ਜਿਹਦੇ ਅੱਖਾਂ ਵਿੱਚ ਫਤਿਹ, ਉਹਦੀ ਲੱਖਾਂ ਵਿੱਚ ਫਤਿਹ। ਜਿਹਦੇ ਬੁੱਲ੍ਹਾਂ ਵਿੱਚ ਫਤਿਹ, ਉਹਦੀ ਕੁੱਲਾਂ ਵਿੱਚ ਫਤਿਹ। ਜਿਹਦੀ ਜ਼ੁਬਾਨ ਉੱਤੇ ਫਤਿਹ, ਉਹਦੀ ਪੂਰੀ ਜਹਾਨ ਉੱਤੇ ਫਤਿਹ। ਸਾਰੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਤਕਰੀਬਨ 100 ਸਾਲ ਪਹਿਲਾਂ ਇੱਕ ਬੱਚੇ ਨੇ ਜਨਮ ਲਿਆ ਸੀ। ਉਸ ਤੋਂ ਅੱਗੇ ਜਾ ਕੇ ਉਹਨੇ ਕੀ ਕੀਤਾ, ਕਿਵੇਂ ਜ਼ਿੰਦਗੀ ਦਾ ਵਰਤਾਰਾ ਕੀਤਾ, ਇਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਸਾਰਾ। ਬਾਕੀ ਉਹਦੇ ਵਰਗਾ ਕੋਈ ਹੋਰ ਬੱਚਾ ਐਸ ਦੁਨੀਆ 'ਚ ਜੰਮਿਆ ਹੋਵੇ ਤੇ ਜਿਹਨੂੰ ਇਹ ਸਮਝ ਆਏ ਤੇ ਮੈਨੂੰ ਦੁਬਾਰੇ ਦੱਸ ਦਿਓ। ਮੈਨੂੰ ਨਹੀਂ ਲੱਗਦਾ ਉਹ ਜਿਹਾ ਕੋਈ ਹੋਊਗਾ। ਅੱਜ ਤੋਂ ਬਹੁਤ ਚਿਰ ਪਹਿਲਾਂ ਜਰਮਨ ਦੇ ਵਿੱਚ ਇੱਕ ਹਿਟਲਰ ਦੇ ਨਾਂ ਦੇ ਸ਼ਖਸ ਨੇ ਜਨਮ ਲਿਆ। ਉਸ ਤੋਂ ਅੱਗੇ ਜਾ ਕੇ ਉਹ ਪਾਰਟੀ ਦੇ ਵਿੱਚ, ਆਪਦੀ ਦੇ ਵਿੱਚ ਘੁੰਮਦਾ ਰਿਹਾ। ਜਦੋਂ ਉਹਨੂੰ ਪਤਾ ਲੱਗਿਆ ਕਿ ਜਿੰਨੇ ਮੇਰੇ ਪਾਰਟੀ ਦੇ ਵਰਕਰ ਨੇ, ਜ਼ਿਆਦਾਤਰ ਉਹ ਸਾਰੇ ਬਜ਼ੁਰਗ ਹੋ ਚੁੱਕੇ ਆ, ਬੜਾ ਜ਼ੁਲਮੀ ਸੀ, ਬਹੁਤ ਹੀ ਘਟੀਆ ਸੋਚ ਦਾ ਮਾਲਕ, ਆਤਮਿਕ ਸ਼ਕਤੀ ਤੋਂ ਬਿਲਕੁਲ ਗਿਰਿਆ ਹੋਇਆ ਬੰਦਾ। ਉਹ ਵੈਸੇ ਸਰੀਰ ਕਰਕੇ ਵੀ ਇੰਨਾ ਤਕੜਾ ਨਹੀਂ ਸੀ ਉਹ, ਪਰ ਉਹਦੇ ਵਿੱਚ ਤਿੰਨ ਕੁ ਗੁਣ ਬੜੇ ਵਧੀਆ ਸੀ। ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ। ਇਸ ਕਰਕੇ ਇੱਕ ਤਾਂ ਜਦੋਂ ਉਹ ਬੋਲਦਾ, ਸਪੀਚ ਕਰਦਾ, ਹੱਥ ਘੁਮਾ ਘੁਮਾ ਕੇ, ਅੱਖਾਂ ਫੇਰ ਫੇਰ ਕੇ ਐਸੀ ਸਪੀਚ ਕਰਦਾ ਸੀ ਕਿ ਜਿਹੜੀ ਮੂਹਰੇ ਵਾਲੀ ਜਨਤਾ ਸੀ, ਜੋ ਉਹ ਕਹਿੰਦਾ, ਕਹਿੰਦੇ ਸੀ ਸੱਚ ਹੈ। ਦੂਸਰਾ, ਉਹ ਬੰਦੇ ਦੇ ਵਿੱਚ ਗੁਣ ਸੀ ਕਿਸੇ ਦੇ ਨਾਲ ਕੰਪਰੋਮਾਈਜ਼ ਕਰਨ ਦਾ, ਕਿਸੇ ਨੂੰ ਪੱਟ ਕੇ ਲਿਆਉਣਾ ਜਾਂ ਉਹਨੂੰ ਪਾਰਟੀ ਚੋਂ ਕੱਢਣਾ, ਇਹ ਉਹਦਾ ਗੁਣ ਸੀ। ਅੱਜ ਉਹਦੀ ਜਿਹੜੀ ਆਵਾਜ਼ ਹੈ ਜਾਂ ਜਿਹੜੇ ਉਹਦੇ ਭਾਸ਼ਣ ਹੈ, ਉਹ 16 ਤਰੀਕਿਆਂ ਦੇ ਭਾਸ਼ਣ ਜਿਹੜੇ ਫਿਲਮ ਇੰਡਸਟਰੀ ਦੇ ਵਿੱਚ ਪਏ ਹੈ। ਜੇ ਕੋਈ ਵਿਲੇਨ ਨੇ ਉਹੋ ਜਿਹਾ ਰੋਲ ਕਰਨਾ ਹੋਵੇ ਤਾਂ ਉਹ ਸਾਰੇ ਹਿਟਲਰ ਦੇ ਪਹਿਲਾਂ ਭਾਸ਼ਣ ਸੁਣਦਾ ਹੈ।
ਉਹਨੇ ਕੀ ਕੀਤਾ? ਜਦੋਂ ਉਹਨਾਂ ਦੀ ਪਾਰਟੀ ਫੰਡ ਪੱਖੋਂ ਕਮਜ਼ੋਰ ਹੋ ਗਈ, ਉਸ ਬੰਦੇ ਨੇ ਕਾਰਪੋਰੇਟ ਦੇ ਨਾਲ ਮਿਲ ਕੇ, ਜਰਮਨ ਦਾ ਜੰਮਪਲ ਸੀ, ਕਾਰਪੋਰੇਟ ਦੇ ਨਾਲ ਮਿਲ ਕੇ ਉਹਨਾਂ ਤੋਂ ਵੱਡਾ ਮੋਟਾ ਚੰਦਾ ਇਕੱਠਾ ਕਰਕੇ ਜਿੰਨੇ ਆਪਦੀ ਪਾਰਟੀ ਦੇ ਬਜ਼ੁਰਗ ਤੇ ਵੱਡੇ ਸਿਆਣੇ ਤੇ ਸੂਝਵਾਨ ਤੇ ਜੁਝਾਰੂ ਆਗੂ ਸੀ, ਉਹ ਸਾਰੇ ਉਹਨੇ ਸਾਈਡ ਤੇ ਕਰਤੇ। ਉਸ ਤੋਂ ਬਾਅਦ ਦੇ ਵਿੱਚ ਜਦੋਂ ਉਹਨੇ ਸਾਰੇ ਸਾਈਡ ਤੇ ਲਾਤੇ, ਕਾਰਪੋਰੇਟ ਨੇ ਸਾਰਾ ਮੀਡੀਆ ਸਾਰਾ ਖਰੀਦ ਲਿਆ, ਅਖਬਾਰ ਮੀਡੀਆ। ਉਹਨੇ ਉਹ ਅਖਬਾਰਾਂ ਦੇ ਵਿੱਚ ਰੋਜ਼ ਇਹੀ ਲਿਖਿਆ ਜਾਂਦਾ ਸੀ ਕਿ ਇਹ ਬਹੁਤ ਵੱਡਾ ਪਰਮਾਤਮਾ ਬੰਦਾ ਹੈ, ਇਹ ਕੋਈ ਦੁਨੀਆ ਤੇ ਅਵਤਾਰ ਹੀ ਉਤਰਿਆ ਹੈ, ਜੋ ਵੀ ਇਹ ਕਹਿ ਰਿਹਾ ਹੱਕ ਤੇ ਸੱਚ ਹੈ। ਉਹ ਬੰਦਾ ਧਰਮ ਦਾ ਫਿਰਕਾ ਪ੍ਰਸਤ ਸੀ। ਉਹਨੇ ਮਾਤਾਵਾਂ ਦੇ ਔਰ ਜਿੰਨੇ ਉੱਥੋਂ ਦੇ ਵਾਸੀ ਸੀ, ਸਾਰਿਆਂ ਦੇ ਦਿਮਾਗ ਦੇ ਵਿੱਚ ਇਹ ਗੱਲ ਬਾਤੀ ਕਿ ਸਾਡੀ ਜਿਹੜੀ ਕੌਮ ਹੈ, ਉਹਨੂੰ ਬਹੁਤ ਖਤਰਾ ਹੈ, ਕਿ ਸਾਡੀਆਂ ਜਿਹੜੀਆਂ ਲੜਕੀਆਂ ਨੇ, ਦੂਸਰੀ ਆਬਾਦੀ ਕੁਛ ਤੋਂ ਹੋਰ ਸੀਗੀ, ਇਹ ਲੋਕਾਂ ਦੀ ਇੱਥੇ ਆਬਾਦੀ ਵੱਧ ਰਹੀ ਹੈ, ਇਹ ਨਕਸਲਵਾਦੀ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਧਰਮ ਨੂੰ ਦੱਬ ਲੈਣਗੇ ਤੇ ਸਾਡੀਆਂ ਜਿਹੜੀਆਂ ਈਸਾਈ ਲੜਕੀਆਂ ਨੇ, ਉਹ ਜ਼ਿਆਦਾਤਰ ਇਹਨਾਂ ਦੇ ਲੜਕਿਆਂ ਨਾਲ ਵਿਆਹ ਕਰਾ ਰਹੀਆਂ ਨੇ। ਇਹ ਉਹਦਾ ਪ੍ਰਚਾਰ ਸੀ। ਤਾਂ ਇਹ ਮੀਡੀਆ ਵੀ ਉਹਦਾ ਸਾਥ ਦੇ ਕੇ ਪ੍ਰਚਾਰਨ ਲੱਗ ਗਈ। ਜਦੋਂ ਸਾਰੀ ਜਨਤਾ ਮੂਰਖ ਤੇ ਗੁੰਮਰਾਹ ਹੋ ਗਈ ਉਹਦੇ ਪ੍ਰਚਾਰ ਤੋਂ, ਫਿਰ ਉਹਦਾ ਇੱਕ ਸ਼ੌਕ ਸੀ ਦੁਨੀਆ ਦੇ ਵਿੱਚ ਫੋਟੋਆਂ ਖਿਚਾਉਣਾ। ਉੱਥੋਂ ਦੀ ਜਿਹੜੀ ਮੀਡੀਆ ਸੀ, ਉਹ 24 ਘੰਟੇ ਪ੍ਰਚਾਰ ਕਰਦੀ ਸੀ ਕਿ ਦੇਸ਼ ਲਈ ਇਹ ਇੰਨਾ ਚੰਗਾ ਬੰਦਾ ਹੈ, 18-18 ਘੰਟੇ ਕੰਮ ਕਰਦਾ ਹੈ, 20-20 ਘੰਟੇ ਕੰਮ ਕਰਦਾ, ਰੈਸਟ ਨਹੀਂ ਕਰਦਾ। ਉਹ ਐਡਾ ਨਿਕੰਮਾ ਤੇ ਨਿਠੱਲਾ ਬੰਦਾ ਸੀ, ਉਹਨੇ ਕੰਮ ਤਾਂ ਕੀ ਕਰਨਾ ਹੈ, 8 ਘੰਟੇ ਤਾਂ ਉਹਦੇ ਮੇਕਅਪ ਤੇ ਨਿਕਲ ਜਾਂਦੇ ਸੀ। ਉਹ ਲੱਖ ਲੱਖ ਦੇ ਸੂਟ ਪਾਉਣਾ, ਮੇਕਅਪ ਕਰਨਾ, ਫੋਟੋਆਂ ਦਾ ਬੜਾ ਸ਼ੌਕੀਨ ਸੀ। ਔਰ ਉਹਦਾ ਮੇਨ ਕੰਮ ਸੀ ਬੱਚਿਆਂ ਦੇ ਨਾਲ ਫੋਟੋਆਂ ਖਿਚਾਉਣਾ, ਜਿਹਨੇ ਕਿ ਆਪਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਬੱਚੇ ਮਾਰੇ ਤੇ ਯਤੀਮ ਕਰੇ ਸੀ ਤੇ ਮੰਗਣ ਲਾਏ ਸੀ। ਜਦੋਂ ਸਾਡੀ ਜਨਤਾ, ਉੱਥੋਂ ਦੀ ਜਨਤਾ ਉਹਨਾਂ ਨੂੰ ਧਰਮ ਦੇ ਨਾਂ ਤੇ ਮੂਹਰੇ ਰੱਖ ਕੇ ਉਹਦਾ ਗੁਣਗਾਨ ਕਰਨ ਲੱਗ ਗਈ, ਫਿਰ ਉਸ ਬੰਦੇ ਨੇ ਆਪਦੇ ਸ਼ਾਸਨ ਕਾਲ ਤੇ ਕਬਜ਼ਾ ਕਰਿਆ। ਪ੍ਰਧਾਨ ਮੰਤਰੀ ਵੀ ਉਹੀ ਬਣਿਆ ਔਰ ਉੱਥੋਂ ਦਾ ਰਾਸ਼ਟਰਪਤੀ ਵੀ ਉਹੀ ਬਣਿਆ। ਰਾਸ਼ਟਰਪਤੀ ਬਣਨ ਤੋਂ ਤੇ ਅਹੁਦੇ ਤੇ ਬੈਠਣ ਤੋਂ ਬਾਅਦ ਚ ਜਿਹੜੀ ਉੱਥੋਂ ਦੀ ਡੈਮੋਕ੍ਰੇਸੀ ਸੰਵਿਧਾਨ ਸੀਗਾ, ਉਹ ਸਾਰਾ ਚੱਕ ਕੇ ਉਹਨੇ ਖੁੰਝੇ ਲਾਇਆ। ਉਸ ਤੋਂ ਬਾਅਦ ਦੇ ਵਿੱਚ ਜਦੋਂ ਉਹ ਸਾਰਾ ਖੁੰਝੇ ਲਾਤਾ, ਉੱਥੇ ਡਿਕਟੇਟਰਸ਼ਿਪ ਆ ਗਈ। ਉਹ ਬੰਦੇ ਨੇ ਬਹੁਤ ਜ਼ੁਲਮ ਕਰਿਆ।
ਕੁਰਾਨ ਦੇ ਵਿੱਚ ਲਿਖਿਆ, ਖੁਦਾ ਤੇ ਅੱਤ ਦਾ ਵੈਰ ਹੈ। ਜਦੋਂ ਉਹਨੇ ਇੰਨੀ ਅੱਤ ਕਰੀ, ਇੰਨੇ ਜ਼ੁਲਮ ਕਰਿਆ ਪਬਲਿਕ ਦੇ ਉੱਤੇ, ਉਸ ਦਾ ਅੰਤ ਹੋਇਆ, ਉਹਨੇ ਆਤਮ ਹੱਤਿਆ ਕਰੀ ਸੀ। ਹਿਟਲਰ ਦੀ ਗੱਲ ਕਰ ਰਿਹਾ ਮੈਂ। ਆਤਮ ਹੱਤਿਆ ਕਰੀ ਔਰ ਉਹਨਾਂ ਨੇ ਇਹ ਵੀ ਪ੍ਰਚਾਰ ਕਰਿਆ ਸੀ ਕਿ ਇਹ ਬੰਦਾ ਵਿਆਹਿਆ ਨਹੀਂ ਹੋਇਆ, ਜਦੋਂ ਇਹਦੇ ਘਰ ਵਾਲੀ ਹੈ ਨਹੀਂ, ਇਹਦੇ ਬੱਚੇ ਹੈ ਨਹੀਂ, ਤੇ ਇਹ ਦੇਊਗਾ ਕਿਹਨੂੰ, ਇਹ ਖਾਊਗਾ ਕਿਉਂ? ਇਹ ਪ੍ਰਚਾਰ ਵੀ ਕਰਿਆ ਸੀ। ਉਦੋਂ ਦੇ ਅਖਬਾਰ ਕੱਢ ਕੇ ਦੇਖ ਲਓ, ਗੂਗਲ ਤੁਹਾਡੇ ਕੋਲੇ ਹੈ। ਜਦੋਂ ਉਹਨੇ ਸਾਰਾ ਪ੍ਰਚਾਰ ਕੀਤਾ ਤੇ ਜਦੋਂ ਉਹ ਮਰਨ ਲੱਗਿਆ, ਵਿਆਹ ਨਹੀਂ ਹੋਇਆ ਸੀ, ਜਿਹੜੀ ਕੋਈ ਉਹਦੇ ਹਾਨ ਪ੍ਰਸਤੀ ਕੋਈ ਮੈਡਮ ਸੀ, ਉਹ ਉਹਦੇ ਨਾਲ ਦੋਨੇ ਮੀਆਂ ਬੀਬੀ ਜਾਣੀ ਫਾਹਾ ਲੈ ਕੇ ਮਰੇ ਸੀ, ਐਂਡ ਹੋਇਆ। ਜਦੋਂ ਹੀ ਉਹ ਸੱਤਾ ਤੋਂ ਡਿੱਗਿਆ ਤੇ ਫਾਹਾ ਲੈ ਕੇ ਮਰ ਗਿਆ, ਉੱਥੋਂ ਦੇ ਲੋਕਾਂ ਨੇ, ਪਬਲਿਕ ਨੇ ਦਬਾ ਦਬ ਉੱਠ ਕੇ ਜਿਹੜੀ ਰਾਜ ਦੀ ਸੱਤਾ ਸੀ ਆਪਦੇ ਹੱਥ ਵਿੱਚ ਲਈ। 20 ਸਾਲ ਤੱਕ ਉਹਦੇ ਨਾਲ ਦੇ ਸਾਥੀਆਂ ਨੇ ਲੱਭ ਲੱਭ ਕੇ, ਚੁਣ ਚੁਣ ਕੇ ਮਾਰਦੇ ਰਹੇ, ਕਿਉਂਕਿ ਰਾਜ ਕਿੱਡਾ ਵੀ ਕਾਇਮ ਹੋ ਜੇ, ਉਹ ਕਦੇ ਸਦਾ ਨਹੀਂ ਰਹਿ ਸਕਦਾ। ਇਸੇ ਕਰਕੇ ਗੁਰਬਾਣੀ ਨੇ ਪਹਿਲਾਂ ਹੀ ਲਿਖਤਾ ਸੀ, ਤਪੋ ਰਾਜ ਔਰ ਰਾਜੋ ਨਰਕ। ਕੋਈ ਇਹੋ ਜਿਹਾ ਬੰਦਾ ਦੁਨੀਆ 'ਚ ਹੋਰ ਹੈਗਾ ਜੀ? ਗੱਲ ਮੈਂ ਤੁਹਾਨੂੰ ਸੁਣਾਤੀ, ਹਾਂ, ਗੱਲ ਮੈਂ ਤੁਹਾਨੂੰ ਸਾਰੀ ਸੁਣਾਤੀ। ਮੇਰੀ ਇਸ ਸਪੀਚ ਦਾ ਮੋਦੀ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਤੁਸੀਂ ਸਮਝ ਲਓ। ਨਹੀਂ, ਸਮਝਾਉਣ ਵਾਸਤੇ ਕਿਹਾ ਹੈਗਾ, ਇਹ ਕਾਇਮ ਸਮਝਾਉਣ ਵਾਸਤੇ ਕਿਹਾ। ਉਹੀ ਸਾਡੀ ਜਿਹੜੀ ਹੁਣ ਜਨਤਾ ਹੈ, ਉਸੇ ਸੰਕਟ ਕਾਲ ਦੇ ਵਿੱਚ ਅੱਜ ਫਸੀ ਹੋਈ ਹੈ। ਜਿਵੇਂ ਉੱਥੋਂ ਦੇ ਜਾਪਾਨ ਮਗਰੋਂ ਆਪਣੇ ਪਛਤਾਇਆ ਸੀਗਾ, ਮਗਰੋਂ ਜਰਮਨੀ ਬਹੁਤ ਪਛਤਾਇਆ ਮਗਰੋਂ, ਔਰ 20 ਸਾਲ ਉਹ ਪਿੱਛੇ ਚਲਿਆ ਗਿਆ ਸੀ। ਭਾਰਤ ਨਾਲੋਂ ਤਾਂ ਅੱਜ ਵੀ ਬਹੁਤ ਅੱਗੇ ਹੈ। ਜੇ ਕਿਤੇ ਉਹ ਹਿਟਲਰ ਦੇ ਮਗਰ ਨਾ ਲੱਗੇ ਹੁੰਦੇ, ਜੇ ਕਿਤੇ ਉਹ ਧਰਮਾਂ 'ਚ ਵਟੇ ਨਾ ਹੁੰਦੇ, ਜੇ ਕਿਤੇ ਉਹਦੇ ਝੂਠੇ ਲੈਕਚਰ ਤੇ ਲੋਕ ਫਸੇ ਨਾ ਹੁੰਦੇ, ਤਾਂ ਅੱਜ ਜਿਹੜਾ ਜਰਮਨ ਹੈ ਉਹ ਕੈਨੇਡਾ ਅਮਰੀਕਾ ਦੀ ਕੈਟਾਗਰੀ ਦੇ ਵਿੱਚ ਆਉਣਾ ਸੀ। ਜਿਵੇਂ ਕਿ ਹੋਰ ਪਾਵਰਫੁਲ ਜਿਹੜੀਆਂ ਸਿਟੀਆਂ ਨੇ, ਉਹਨਾਂ ਦੇ ਉਹਨੇ ਬਰਾਬਰ ਹੋਣਾ ਸੀ। ਉਹਦਾ ਪਿੱਛੇ ਰਹਿਣ ਦਾ ਕਾਰਨ ਇਹ ਸੀ, ਇੱਕ ਹੁਣ ਸਾਡਾ ਦੇਸ਼ ਹੈ, ਸਾਡੇ ਦੇਸ਼ ਦੇ ਵਿੱਚ ਵੀ ਉਹੋ ਜਿਹਾ ਪੈਦਾ ਹੋਇਆ ਹੈ ਬੱਚਾ ਸਿਆਣਾ, ਵਿਆਹ ਵੀ ਨਹੀਂ ਉਹਦਾ ਹੋਇਆ, ਬੜੇ ਕੰਮ ਕਰਦਾ, 18-18 ਘੰਟੇ ਦੇਸ਼ ਵਾਸਤੇ ਕਹਿ ਰਹੇ, ਪਰ ਨਹੀਂ, ਕਾਰਪੋਰੇਟ ਵਾਸਤੇ ਕਰਦਾ। ਹੁਣ ਕਿਉਂ ਕਰਦਾ ਜਾਂ ਕਿਵੇਂ ਕਰਦਾ, ਇਹ ਤੁਹਾਨੂੰ ਮੈਂ ਇੱਕ ਛੋਟਾ ਜਿਹਾ ਐਗਜ਼ਾਮਪਲ ਦੇ ਦਿੰਦਾ। ਸਾਡੇ ਦੇਸ਼ ਦੇ ਵਿੱਚ ਜਿੰਨੇ ਵੀ ਸਰਕਾਰੀ ਅਦਾਰੇ ਸੀ, ਉਹ ਸਾਰੇ ਸਾਡੀ ਪਰਜਾ ਦੇ ਸੁੱਖ ਔਰ ਸਹੂਲਤ ਵਾਸਤੇ ਬਣੇ ਸੀ। ਉਹਨਾਂ ਨੂੰ ਖਤਮ ਕਰਨ ਤੇ ਲੱਗੇ ਹੈ। ਜਿਵੇਂ ਤੁਸੀਂ BSNL ਤੋਂ ਲਾ ਲਓ, ਅੱਜ ਉਹ ਸਰਕਾਰੀ ਟਾਵਰ ਹੈ, ਸਰਕਾਰੀ ਰੇਂਜ ਦਾ ਸਾਧਨ ਹੈ। ਪਿੱਛੇ ਜੇ ਚੰਦਰਯਾਨ ਦੇ ਉੱਤੇ, ਚੰਦਰਮਾ ਤੇ ਜਿਹੜਾ ਚੰਦਰਯਾਨ ਉਹ ਗਿਆ ਮੇੜਾ ਆ, ਤੁਸੀਂ ਐਂ ਲਾ ਲਓ, ਉੱਥੋਂ ਤੱਕ ਤਾਂ ਉਹਦੀ ਰੇਂਜ ਗਈ ਹੈ। ਅੱਜ ਉੱਥੇ ਤੁਰਿਆ ਫਿਰਦਾ, ਫੇਰ ਵੀ BSNL ਦੇ ਟਾਵਰ ਨੂੰ ਦੱਸਦੇ ਕਿ ਤੁਰਿਆ ਫਿਰਦਾ, ਉੱਥੇ ਉਹਦੀ ਰੇਂਜ ਹੈ ਤੇ ਭਾਰਤ ਵਾਸਤੇ ਉਹ ਕੰਪਨੀ ਘਾਟੇ ਦਾ ਸੌਦਾ ਹੈ, ਉੱਥੇ ਰੇਂਜ ਨਹੀਂ।
80,000 ਟਾਵਰ BSNL ਨੇ ਲਾਇਆ ਸੀਗਾ। ਉਹਨਾਂ ਨੇ ਜਦੋਂ ਸਾਰੇ ਲਾ ਕੇ ਕਾਮਯਾਬ ਕਰਤਾ, ਉਧਰੋਂ ਖੁਦਾ ਨਾ ਖਾਸਤਾ ਕਿਤੇ 2014 ਦੇ ਵਿੱਚ ਸਾਡੇ ਲੋਕਾਂ ਨੇ ਭੁਲੇਖੇ 'ਚ 15-15 ਲੱਖ ਲੈਣ ਦੇ ਮਾਰਿਆਂ ਨੇ ਚੱਕ ਕੇ ਮੋਦੀ ਦੀ ਸਰਕਾਰ ਬਣਾਤੀ। ਜਦੋਂ ਸਰਕਾਰ ਬਣੀ, ਉਹਦੇ ਨਾਲ ਉਹੀ ਕਾਰਪੋਰੇਟ ਘਰਾਣੇ ਬੈਠੇ ਤੇ ਕਿਹਾ ਇਹਨਾਂ ਨੇ ਵੀ ਹੁਣ ਕਿਵੇਂ ਕਰੀਏ, ਅਸੀਂ ਤਾਂ ਜੀਓ ਸਿਮ ਚਲਾਉਣੇ ਸੀ ਤੇ ਜੀਓ ਦਾ ਕਾਰੋਬਾਰ ਕਰਨਾ ਸੀ। ਉਹ ਕਹਿਣ ਲੱਗੇ ਕਿ ਅਸੀਂ ਇੰਨੇ ਟਾਵਰ ਕਿਵੇਂ ਲਾਵਾਂਗੇ? ਉਹ ਕਹਿੰਦਾ ਲਾਉਣ ਦੀ ਕੀ ਲੋੜ ਹੈ ਜੀ, ਜਿਹੜੇ BSNL ਦਾ 80,000 ਟਾਵਰ ਪਿਆ, ਅੰਡਰਗਰਾਉਂਡ ਜਿੰਨੀਆਂ ਤਾਰਾਂ ਪਾਈਆਂ, ਉਹ ਤੁਹਾਡੀਆਂ ਨੇ। ਜਿਸ ਕੀ ਲਾਠੀ ਉਸੇ ਕੀ ਭੈਂਸ। ਜਦੋਂ ਉਹਨਾਂ ਦੀ ਸਰਕਾਰ ਸੀ, ਜਿਹੜਾ ਤਾਂ BSNL ਦਾ ਧੰਦਾ ਹੈ, ਉਹ ਤਾਂ ਹੈਗਾ 3G, ਇਹਨਾਂ ਨੂੰ ਉਹੀ ਟਾਵਰ ਵਰਤਣ ਨੂੰ ਦਿੱਤੇ ਆ 5G। ਕਿਤੇ ਦੇਖਿਆ ਜੀਓ ਦਾ ਟਾਵਰ ਜੀ? ਹੱਥ ਖੜਾ ਕਰਕੇ ਦੱਸੋ ਜੇ ਕਿਸੇ ਨੇ ਦੇਖਿਆ ਤਾਂ। ਜੀਓ ਦਾ ਟਾਵਰ ਹੁਣ ਤਾਂ ਸਭ ਤੋਂ ਵੱਧ ਨੈਟਵਰਕ ਹੈ ਜੀ ਕਿਹਦਾ? ਜੀਓ ਦਾ। ਇਸ ਕਰਕੇ ਉਹ ਬੰਦੇ ਨੇ ਉਹਨਾਂ ਨੂੰ ਜਦੋਂ ਦੇਤਾ, ਅੱਜ ਸਾਡੀ ਜਿਹੜੀ ਪ੍ਰਾਪਰਟੀ ਸੀ, ਸਾਡਾ ਜਨਤਾ ਦਾ ਪੈਸਾ ਸੀ, ਅਰਬਾਂ ਖਰਬਾਂ ਮਿਲੀਅਨ ਡਾਲਰ ਜਿਹੜਾ ਸੀਗਾ, ਉਹ ਸਾਰਾ ਜੀਓ ਕੰਪਨੀ ਯਾਨੀ ਕਿ ਅਡਾਨੀ ਵਾਲੇ ਕਮਾ ਰਹੇ ਆ। ਇੱਕ ਤੁਹਾਨੂੰ ਮੈਂ ਹੋਰ ਦੱਸ ਦਿਆਂ, ਪਿੱਛੇ ਸਾਡੇ ਬਹੁਤ ਲੋਕਾਂ ਨੂੰ ਭੁਲੇਖਾ ਪੈ ਗਿਆ ਸੀ, ਜਦੋਂ ਉਹਨਾਂ ਨੇ 70 ਧਾਰਾ ਜਿਹੜੀ ਤੋੜੀ ਉੱਥੇ ਕਸ਼ਮੀਰ ਦੇ ਵਿੱਚ, ਉਹ ਧਾਰਾ ਇੱਕ ਹੀ ਤੋੜੀ ਇਹਨਾਂ ਨੇ। ਉਹ ਸੈਕਸ਼ਨ A, section B, ਦੋ ਧਾਰਾਵਾਂ ਸੀ 70 ਦੀਆਂ। ਉਹਦੇ ਵਿੱਚ ਇਹਨਾਂ ਨੇ ਕੀ ਕੀਤਾ, ਸਿਰਫ B ਵਾਲੀ ਤੋੜੀ ਹੈ ਵੀ ਕੋਈ ਵੀ ਦੇਸ਼ ਦੇ ਵਿੱਚੋਂ ਜਾ ਕੇ ਉੱਥੇ ਜਿਹੜੀ ਉਹ ਫਸਲ ਹੈ ਜਾਂ ਧਰਤੀ ਹੈ, ਸੌਰੀ, ਉੱਥੋਂ ਦੀ ਜਗ੍ਹਾ ਖਰੀਦ ਸਕਦਾ ਹੈ। ਤੇ ਤੁਸੀਂ ਤੁਹਾਡੇ 'ਚ ਹੱਥ ਖੜਾ ਕਰਕੇ ਦੱਸੋ, ਕਿਹੜਾ ਜਿਹੜਾ ਕਸ਼ਮੀਰ ਦੀ ਜਗ੍ਹਾ ਖਰੀਦ ਲੇ ਜਾ ਕੇ? ਖਰੀਦੀ ਕਿਹਨੇ? ਅਡਾਨੀ ਅੰਬਾਨੀ ਨੇ। ਉਹਨਾਂ ਨੇ ਖਰੀਦੀ ਉੱਥੇ। ਹੁਣ ਮੌਕੇ ਤੇ ਮੇਰੇ ਯਾਦ ਨਹੀਂ, ਉੱਥੇ ਇੱਕ ਤੱਤ ਸੀਗਾ ਬਹੁਤ ਜ਼ਿਆਦਾ ਜਿਹੜਾ ਪਾਇਆ ਜਾਂਦਾ ਹੈ। ਇਹਨਾਂ ਨੇ ਫਿਰ ਉੱਥੇ ਉਹ ਜਗ੍ਹਾ ਖਰੀਦ ਕੇ ਸਾਰੀ, ਇੱਕ ਤਾਂ ਜਿੰਨੇ ਚੰਦਨ, ਲੱਕੜ, ਚੀੜ ਜਿਹੜੀ ਉਹਦੀ ਬਿਊਟੀ ਹੈ, ਆਉਣ ਵਾਲੇ 5 ਸਾਲਾਂ 'ਚ ਖਤਮ ਹੋ ਜਾਊਗੀ। ਤੇ ਬਾਕੀ ਇਹਨਾਂ ਨੇ ਹੁਣ ਵਾਲੀਆਂ ਗੱਡੀਆਂ ਜਿਹੜੀਆਂ ਸਾਰੀਆਂ ਉਹ ਬੰਦ ਕਰਕੇ, ਸਾਰੀਆਂ ਜਿਹੜੀਆਂ ਤੇਲ ਵਾਲੀਆਂ, ਤਾਂ ਕਹਿੰਦੇ ਨਾ ਹੁਣ ਕਿ ਪ੍ਰਦੂਸ਼ਣ ਵੱਧ ਰਿਹਾ ਜੀ, ਤੁਸੀਂ ਜਿਹੜੀਆਂ ਗੱਡੀਆਂ ਨੇ ਉਹ ਇਲੈਕਟ੍ਰੋਨਿਕ ਲੈ ਲਓ। ਉਹ ਅਡਾਨੀ ਅੰਬਾਨੀ ਦੇ ਬਹੁਤ ਬਣ ਚੁੱਕੀ ਹੈ। 20-20 ਹਜ਼ਾਰ ਦੇ, 50-50 ਹਜ਼ਾਰ ਦੇ ਜਿਹੜੇ ਇਹ ਚਲਾਨ ਕੱਟ ਰਹੇ ਨੇ, ਇਸੇ ਕਰਕੇ ਕੱਟ ਰਹੇ ਕਿ ਲੋਕ ਗੱਡੀਆਂ ਤੋਂ ਥੱਲੇ ਆ ਜਾਣ। ਔਰ ਜਿਹੜੀਆਂ ਵੱਡੀਆਂ ਗੱਡੀਆਂ ਸੀ, ਉਹਨਾਂ ਦੀ 10 ਸਾਲ ਦੀ ਸਜ਼ਾ ਕਰੀ ਹੈ। ਕਿਸੇ ਵੀ ਡਰਾਈਵਰ ਤੇ ਜੇ ਮੰਨ ਕੇ ਚਲੋ ਵਿੱਚ ਗੱਡੀ ਵੱਜਦੀ ਹੈ, ਜਾਂ ਤਾਂ ਨਗਦ 7 ਲੱਖ ਰੁਪਈਆ ਤੇ ਜਾਂ ਫਿਰ 10 ਸਾਲ ਦੀ ਸਜ਼ਾ। ਤੇ ਤੁਹਾਡੇ ਤੋਂ ਮੈਨੂੰ ਐਂ ਦੱਸੋ, ਕੋਈ ਵੀ ਬੰਦਾ ਹੱਥ ਖੜਾ ਕਰਕੇ, ਜਿਹਦੇ ਘਰੇ 7 ਲੱਖ ਪਿਆ, ਕਿਸੇ ਦੀ ਗੱਡੀ ਤੇ ਡਰਾਈਵਰ ਲੱਗੂਗਾ?
ਕਦੇ ਨਹੀਂ ਲੱਗਦਾ। ਉਹ ਇਸੇ ਕਰਕੇ ਰੱਖਿਆ ਵੀ 7 ਲੱਖ ਹੋਣਾ ਨਹੀਂ ਤੇ 10 ਸਾਲ ਉਹ ਕੱਟੂਗਾ। ਇੱਕ ਹੁਣ ਕਾਨੂੰਨ ਬਣਿਆ ਨਵਾਂ, ਇਹਨਾਂ ਨੇ ਬਣਾਇਆ। ਉਹਦੇ ਵਿੱਚ ਜਿਵੇਂ ਆਪਾਂ ਪਹਿਲਾਂ ਕੋਈ ਬੰਦਾ ਗਲਤੀ ਅਪਰਾਧ ਤੋਂ ਹੋ ਜਾਂਦਾ, ਜਿਹੜਾ ਜੱਜ ਸੀ ਕੁਛ ਦਿਨਾਂ ਦਾ ਰਿਮਾਂਡ ਲੈ ਕੇ ਕਹਿੰਦਾ ਵੀ ਪੁੱਛੋ, ਜੇ ਤੁਹਾਨੂੰ ਜਾਣਕਾਰੀ ਮਿਲਦੀ ਹੈ ਠੀਕ ਹੈ, ਨਹੀਂ ਆਪਾਂ ਜਿਹੜਾ ਇਹਦਾ ਕੇਸ ਹੈ ਉਹ ਅੱਗੇ ਚਲਾ ਦਾਂਗੇ ਤੇ ਉਹ ਚੱਲਦਾ ਰਹੂਗਾ, ਤਫਤੀਸ਼ ਹੁੰਦੀ ਰਹੂਗੀ, ਜੇ ਕਸੂਰਵਾਰ ਹੋਇਆ ਤਾਂ ਆਪਾਂ ਨੂੰ ਸਜ਼ਾ ਕਰ ਦਿਆਂਗੇ। ਹੁਣ ਇਹਨਾਂ ਨੇ ਸਿੱਧਾ ਹੀ ਕਰਤਾ, ਜਿਹੜਾ ਬੰਦਾ ਅੰਦਰ ਫਸਾ ਲਿਆ, ਭਾਵੇਂ ਉਹਦਾ ਕੇਸ 10 ਸਾਲ ਚੱਲੇ, 15 ਸਾਲ ਚੱਲੇ, ਉਹ ਬੰਦਾ ਬਾਹਰ ਨਹੀਂ ਆਊਗਾ, ਜਿੱਦੇ ਜੱਜ ਛੱਡੂ ਉਦੋਂ ਹੀ ਆਊਗਾ। ਤਾਂ ਇਹ ਗੱਲ ਮੈਂ ਉੱਥੋਂ ਘੁਮਾ ਕੇ ਤਾਂ ਸੁਣਾਈ ਸੀ ਤਾਂ ਕਿ ਉੱਥੇ ਤਾਂ ਹੋ ਗਿਆ, ਉਹ ਲੋਕ ਤਾਂ ਪਛਤਾ ਰਹੇ ਆ, ਜੋ ਹੋ ਗਿਆ ਸੋ ਹੋ ਗਿਆ, ਪਰ ਸਾਡੇ ਨਾਲ ਹੋਣ ਜਾ ਰਿਹਾ, ਸਾਨੂੰ ਜਾਗਣਾ ਚਾਹੀਦਾ ਹੈ। ਔਰ ਇਸ ਦੇ ਵਿੱਚ ਸਾਡਾ ਫਾਇਦਾ ਤਾਂ ਹੋਊਗਾ ਜੇ ਸਾਡੇ ਵਿੱਚ ਏਕਤਾ ਹੋਊਗੀ, ਅਸੀਂ ਗੁਰੂ ਨਾਨਕ ਦੀ ਫਿਲਾਸਫੀ ਨੂੰ ਅਪਣਾਵਾਂਗੇ। ਖਾਸ ਕਰਕੇ ਜੇ ਸਾਡੇ ਦੇਸ਼ ਨੂੰ ਸਿੱਧੇ ਰਾਹ ਲਿਜਾਣਾ ਹੈ ਜਾਂ ਕਿਸੇ ਭਵਿੱਖ ਵੱਲ ਤੋਰਨਾ ਹੈ, ਉਹਨਾਂ ਦੇ ਵਿੱਚ ਮੇਨ ਜਿਹੜਾ ਵੱਡਾ ਯੋਗ ਆ, ਉਹ ਮਾਤਾਵਾਂ ਦਾ ਹੱਥ ਹੁੰਦਾ ਹੈ। ਜਿਹੜੇ ਬੱਚੇ ਨੇ ਮਾਤਾ ਜੀ, ਉਹਨਾਂ ਨੂੰ ਕੱਲੀ ਸਿੱਖਿਆ ਦੇਣ ਨਾਲ, ਕੱਲੀ ਸਿੱਖਿਆ ਦੇਣ ਨਾਲ ਕੁਛ ਨਹੀਂ ਹੋਣ ਲੱਗਿਆ। ਪਹਿਲਾਂ ਉਹਨਾਂ ਨੂੰ ਚੰਗੇ ਸੰਸਕਾਰ, ਫਿਰ ਉਹਨਾਂ ਨੂੰ ਚੰਗੀ ਸੰਗਤ, ਫਿਰ ਉਹਨਾਂ ਨੂੰ ਚੰਗੀ ਸਿਹਤ, ਫਿਰ ਉਹਨਾਂ ਨੂੰ ਚੰਗੀ ਸਿੱਖਿਆ ਦਿਓਗੇ ਤਾਂ ਜਿਹੜੇ ਬੱਚੇ ਨੇ ਉਹ ਸਿੱਧੇ ਰਾਹ ਤੁਰਨਗੇ। ਕਈ ਵਾਰੀ ਅਸੀਂ ਕੀ ਕਰਦੇ ਹਾਂ, ਸਾਡੇ ਘਰ ਦੀਆਂ ਛੋਟੀਆਂ-ਛੋਟੀਆਂ ਗੱਲਾਂ ਜਿਨ੍ਹਾਂ ਨੂੰ ਅਸੀਂ ਵੱਡਾ ਨਹੀਂ ਸਮਝਦੇ, ਬਜ਼ੁਰਗ ਹੈ ਤਾਂ ਉਹ ਆਪਦੀ ਗੱਲ ਹੈ, ਜਦੋਂ ਵੀ ਉਹ ਕਰਦਾ, ਉਹਦੇ ਸਾਹਮਣੇ ਜੇ ਅਸੀਂ ਕੁਝ ਲੜਦੇ ਹਾਂ ਜਾਂ ਕੁਝ ਬੋਲਦੇ ਹਾਂ, ਬੱਚਿਆਂ ਤੇ ਇਹਨਾਂ ਗੱਲਾਂ ਦਾ ਬਹੁਤ ਪ੍ਰਭਾਵ ਪੈਂਦਾ ਹੈ। ਜਿਵੇਂ ਮਾਤਾਵਾਂ ਨੇ ਆਪਦੇ ਤੇਰਾ ਬਾਬਾ ਦਾ ਕੰਮ ਦਾ ਹੀ ਨਹੀਂ ਸੀ, ਇਹਦਾ ਦਾਰੂ ਪੀਂਦਾ, ਫਿਰ ਉਹਨੂੰ ਜ਼ਮੀਨ ਹੀ ਵੇਚ ਦਿੰਦਾ, ਇਹਦਾ ਘਰ ਸੀ ਜਿਹੜਾ ਨਹੀਂ ਬਚਾਇਆ। ਇਸ ਕਰਕੇ ਜਿਹੜਾ ਘਰ ਹੈ ਉਹ ਸਾਡੇ ਸਾਰੇ ਪਰਿਵਾਰ ਦੇ ਏਕੇ ਨਾਲ ਚੱਲਦਾ ਹੈ, ਇਤਫਾਕ ਨਾਲ ਚੱਲਦਾ ਹੈ, ਕਿਸੇ ਦਾ ਚਲਾਏ ਨਹੀਂ ਚੱਲਦਾ ਤੇ ਪ੍ਰਮਾਤਮਾ ਦੀ ਰਹਿਮਤ ਨਾਲ ਚੱਲਦਾ ਹੈ। ਸਾਡਾ ਜਿਹੜਾ ਫਰਜ਼ ਹੈ, ਜੇ ਕੋਈ ਸਾਡੇ ਬੱਚੇ ਨੂੰ ਘੂਰਦਾ ਹੈ, ਇਹ ਸਮਝੋ ਕਿ ਹਮਦਰਦੀ ਕਰਦਾ ਹੈ, ਉਹਨੂੰ ਘਰੇ ਬੁਲਾ ਕੇ ਚਾਹ ਪਾਣੀ ਪਿਆਓ, ਉਹਦਾ ਧੰਨਵਾਦ ਕਰੋ। ਇਹ ਨਾ ਕਹੋ ਸ਼ਰੀਕ ਸੀ ਲੱਗਦਾ ਹੈ, ਤਾਂ ਕਿ ਦੂਜੇ ਦਿਨ ਬੱਚਾ ਸਾਡਾ ਛੱਪੜ 'ਚ ਵੀ ਛਾਲ ਮਾਰੇ ਤਾਂ ਰੋਕੇ ਨਾ ਵੀ ਕੱਲ੍ਹ ਮੇਰਾ ਮਾਨ ਤਾਨ ਕਰਿਆ ਸੀ। ਕਿਉਂ ਮਾਤਾ ਜੀ, ਸੱਚੀ ਗੱਲ ਹੈ, ਕਹਿੰਦੀ ਹੈ ਨਾ ਮਾਤਾਵਾਂ ਤਾਂ। ਇਸ ਕਰਕੇ ਮਾਤਾ ਦੇ ਹੱਥ 'ਚ ਹੈ ਦੇਸ਼ ਨੂੰ ਸਿਰਜਣਾ। ਤੁਹਾਡਾ ਫਰਜ਼ ਹੈ ਬੱਚਿਆਂ ਨੂੰ ਸਿੱਧੇ ਰਾਹ ਲਿਜਾਣਾ। ਜੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ, ਨੀਹਾਂ ਦੇ ਵਿੱਚ ਚਿਣੇ ਗਏ, ਸੀਤ ਇੱਕ ਨਹੀਂ ਕਰੀ, ਈਨ ਨਹੀਂ ਮੰਨੀ, ਤੇ ਉਹਨੂੰ ਸਿੱਖਿਆ ਕੌਣ ਦੇ ਰਿਹਾ ਸੀ? ਦਾਦੀ। ਕਹਿੰਦੀ ਸੀ, ਪੁੱਤ, ਜੇ ਤੁਸੀਂ ਗਏ, ਸੋਧਾ ਤੁਹਾਨੂੰ ਲਾਲਚ ਦੇਊਗਾ, ਸੋਧਾ ਤੁਹਾਨੂੰ ਤਸੀਹੇ ਦੇਊਗਾ, ਸੋਧਾ ਤੁਹਾਨੂੰ ਬਹੁਤ ਖੌਫ ਡਰਾਵੇ ਡਰਾਊ। ਤੁਸੀਂ ਉਸ ਦਾਦੇ ਦੇ ਪੋਤੇ ਹੋ ਜਿਹਨੇ ਇਸ ਦੇਸ਼ ਵਾਸਤੇ ਸਿਰ ਦਿੱਤਾ ਸੀ। ਤੁਸੀਂ ਉਸ ਪਿਓ ਦੇ ਪੁੱਤ ਹੋ ਜਿਹੜਾ ਇਸ ਦੇਸ਼ ਵਾਸਤੇ ਸਰਬੰਸ ਵਾਰਨ ਲੱਗਿਆ, ਤੇ ਕਿਤੇ ਆਪਦੇ ਪਿਓ ਦਾਦੇ ਦੇ ਚਾਦਰ ਨੂੰ ਦਾਗ ਨਾ ਲਵਾ ਦਿਓ।
ਪਿਓ ਦਾਦਾ ਇਹੋ ਜਿਹੀ ਚੀਜ਼ ਹੁੰਦਾ ਮਾਤਾ ਜੀ, ਐ ਨਹੀਂ ਕਹਿਣਾ ਚਾਹੀਦਾ ਮੈਂ ਹੀ ਸਿਆਣੀ ਸੀ ਤੇ ਦਾਦਾ ਦਾ ਤੇਰਾ ਕੀ ਜਾਣਦਾ, ਤੜਕੇ ਨਿਕਲ ਜਾਂਦਾ, ਸ਼ਾਮ ਨੂੰ ਆਉਂਦਾ। ਤੇ ਜੇ ਘਰ ਵਾਲਾ ਬੰਦਾ ਤੜਕੇ ਨਿਕਲੂ ਨਹੀਂ ਤੇ ਸ਼ਾਮ ਨੂੰ ਘਰੇ ਆਊ ਤੇ ਕਮਾ ਕੇ ਕੀ ਲਿਆਊ? ਫਿਰ ਮਾਤਾ ਨੇ ਤਾਂ ਕਹੀ ਦੇਣਾ ਫਲਾਣੀ ਫਲਾਣੀ ਚੀਜ਼ ਲੈ ਦੇ, ਪਰਚੀ ਬਣਾ ਕੇ ਦੇਤੀ, 10,000 ਦਾ ਸਮਾਨ ਲਿਆ, ਉਹ ਲਿਆਊ ਕਿੱਥੋਂ ਜੇ ਬਾਹਰ ਨਹੀਂ ਜਾਊਗਾ? ਇਸ ਕਰਕੇ ਸਾਨੂੰ ਸੰਜਮ ਨਾਲ ਰਹਿਣਾ, ਏਕਤਾ ਨਾਲ ਰਹਿਣਾ ਸਾਡਾ ਜਿਹੜਾ ਇਹ ਕੰਮ ਹੈ। ਇਸ ਗੱਲ ਨੂੰ ਜੇ ਅਸੀਂ ਸਮਝ ਕੇ ਸਾਰੇ ਸੁੱਖ ਪਾਵਾਂਗੇ। ਇੱਕ ਮੈਂ ਲਾਸਟ ਤੇ ਇੱਕ ਸ਼ੇਰ ਬੋਲਦਾ ਹੁੰਦਾ, ਸਾਰੇ ਉਹਨੂੰ ਸਮਝਿਓ। ਕਹਿੰਦੇ ਜਿਹੜੇ ਕਦੇ ਨਹਾਉਂਦੇ ਨਹੀਂ, ਸੈਂਟ ਬੇਅਤਾਸ ਬਦਲਦੇ ਨੇ। ਜਿਹੜੇ ਕਦੇ ਨਹਾਉਂਦੇ ਨਹੀਂ, ਸੈਂਟ ਬੇਅਤਾਸ ਬਦਲਦੇ ਨੇ। ਜਿਹੜੇ ਪਾਣੀ ਨਾਲ ਨਹਾਉਂਦੇ ਨੇ, ਉਹ ਸਿਰਫ ਲਿਬਾਸ ਬਦਲਦੇ ਨੇ। ਜਿਹੜੇ ਖੂਨ ਤੇ ਪਸੀਨੇ ਨਾਲ ਨਹਾਉਂਦੇ ਨੇ, ਉਹ ਇਤਿਹਾਸ ਬਦਲਦੇ ਨੇ, ਉਹ ਇਤਿਹਾਸ ਬਦਲਦੇ ਨੇ। ਸਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਖਸ਼ਿਆ ਹੋਇਆ ਨਾਅਰਾ ਉੱਚੀ ਆਵਾਜ਼ ਨਾਲ ਬੁਲੰਦ ਕਰਿਓ। ਬੋਲੇ ਸੋ ਨਿਹਾਲ।